ਇਹ ਤਾਂ ਇੱਕ ਧਰਤੀ ਹੈ ਬਸ, ਹੋਰ ਕੁਝ ਨਹੀਂ। ਚੰਦਰਮਾ ਦਾ ਪੱਖ ਲੈ ਲਿਆ ਨਾ, ਤੇ ਗੁਰਬਾਣੀ ਵਿੱਚ ਕਹਿ ਦਿੱਤਾ, ਜੇ ਸੌ ਚੰਦਾ ਉਗਵਹਿ ਸੂਰਜ ਚੜ੍ਹੇ ਹਜ਼ਾਰ, ਕੇਤੇ ਚਾਨਣ ਹੋਂਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਦੇ ਗਿਆਨ ਤੋਂ ਬਿਨਾਂ, ਗੁਰਬਾਣੀ ਦੇ ਗਿਆਨ ਤੋਂ ਬਿਨਾਂ ਅੰਧੇਰਾ ਨਹੀਂ ਦੂਰ ਹੁੰਦਾ। ਇਹੋ ਜਿਹੇ ਭਾਵੇਂ ਸੌਆਂ ਚੰਦਰਮੇ ਚੜ੍ਹ ਜਾਣ, ਇਹੋ ਜਿਹੇ ਭਾਵੇਂ ਹਜ਼ਾਰਾਂ ਸੂਰਜ ਚੜ੍ਹ ਜਾਣ, ਰਹਿਣਾ ਹਨੇਰੇ ਹੀ ਹੈ। ਤੇ ਅੱਜ ਹਨੇਰੇ 'ਚ ਹੀ ਫਿਰਦੇ ਹਾਂ ਨਾ ਅਸੀਂ। ਹਨੇਰਾ ਕਿਹੜਾ? ਅਗਿਆਨਤਾ ਦਾ ਹਨੇਰਾ ਵੀ ਪਛਾਣ ਹੀ ਨਹੀਂ ਆ ਰਹੀ। ਪਹਿਲਾਂ ਕਹਿਤਾ ਸੀ ਨਾ ਤਿੰਨ ਗੱਲਾਂ, ਨਾ ਤਾਂ ਹਨੇਰੇ 'ਚ ਪਛਾਣ ਹੁੰਦੀ ਹੈ, ਨਾ ਹਨੇਰੇ ਦੇ ਵਿੱਚ ਰਾਹ ਲੱਭਦਾ ਹੈ, ਤੇ ਹਨੇਰੇ ਵਿੱਚ ਤਾਂ ਸੁਖਦਾਈ ਚੀਜ਼ ਵੀ ਦੁਖਦਾਈ ਹੋ ਜਾਂਦੀ ਹੈ। ਇਹ ਪਹਿਲਾਂ ਆਪਾਂ ਸਮਝ ਲਿਆ ਸੀ। ਇਸ ਕਰਕੇ ਅਗਿਆਨਤਾ ਦਾ ਹਨੇਰਾ ਦੂਰ ਕਰੋ ਜੀ, ਗੁਰਬਾਣੀ ਦੇ ਗਿਆਨ ਨੂੰ ਮੰਨੋ। ਦੋ ਪੱਖ ਲੈ ਲਏ, ਚੰਦਰਮਾ ਕੀ ਹੈ, ਗੁਰਬਾਣੀ ਦਾ ਪੱਖ ਲੈ ਲਿਆ। ਤੀਜਾ ਸਮਾਜਿਕ ਪੱਖ ਲੈ ਲਓ। ਸਮਾਜਿਕ ਪੱਖ ਇਹ ਹੈ ਵੀ ਮਰਦ ਪ੍ਰਧਾਨ ਸਮਾਜ ਨੇ ਬੀਬੀਓ ਤੁਹਾਡੇ ਤੇ ਇਹ ਵਰਤ ਥੋਪੇ ਗਏ, ਤੁਹਾਨੂੰ ਨੀਵਾਂ ਝੁਕਾਇਆ ਹੋਇਆ ਹੈ। ਨੀਵਾਂ ਝੁਕਾਇਆ ਵੀ ਤੁਹਾਡਾ ਨਹੀਂ ਸਰਦਾ, ਤੁਹਾਡੇ ਬਿਨਾਂ ਸਰਜੂ, ਤੁਹਾਡੀ ਸੁੱਖ ਕੋਈ ਨਹੀਂ ਮੰਗਦਾ। ਜੇ ਵਰਤ ਰੱਖੇ ਤੋਂ ਉਮਰ ਵੱਧਦੀ ਹੋਵੇ ਜਾਂ ਸੁੱਖ ਰਹਿੰਦੀ ਹੋਵੇ, ਜੇ ਕਿਹਾ ਰਹਿੰਦੀ ਨਹੀਂ, ਜੇ ਵੀ ਜੇ ਰਹਿੰਦੀ ਹੋਵੇ, ਤਾਂ ਪਖੰਡੀ ਲੋਕਾਂ ਨੇ ਫਿਰ ਭਾਈਆਂ ਵਾਸਤੇ ਵਰਤ ਵੀ ਬਣਾਉਣੇ ਸੀ। ਇਹ ਕੇਵਲ ਇਸਤਰੀ ਵਾਸਤੇ ਵਰਤ ਬਣਾਏ ਆ ਸਾਰੇ ਜਿੰਨੇ ਹੈ। ਭਾਵ ਕਿ ਕਿਤੇ ਮਾਂ ਵਰਤ ਰੱਖਦੀ ਹੈ ਝੱਕਰੀ ਦਾ, ਵੀ ਮੇਰਾ ਪੁੱਤ ਰਾਜੀ ਰਹੇ। ਪੁੱਤ ਵਾਸਤੇ ਕੋਈ ਵਰਤ ਨਹੀਂ ਬਣਾਇਆ ਵੀ ਮੇਰੀ ਮਾਂ ਰਾਜੀ ਰਹੇ। ਦੇਖੋ ਹੁਣ ਜੇ ਮਾਂ ਨੂੰ ਪੁੱਤ ਦੀ ਲੋੜ ਹੈ ਤਾਂ ਪੁੱਤ ਨੂੰ ਮਾਂ ਦੀ ਲੋੜ ਵੀ ਹੈ ਨਾ। ਪਰ ਪੁਜਾਰੀ ਨੇ ਕੀ ਦਿਖਾਇਆ ਵੀ ਪੁੱਤ ਨੂੰ ਕੋਈ ਲੋੜ ਨਹੀਂ ਮਾਂ ਦੀ, ਮਾਂ ਨੂੰ ਲੋੜ ਹੈ ਪੁੱਤ ਦੀ। ਮਾਂ ਦਾ ਨਹੀਂ ਸਰਦਾ ਪੁੱਤ ਬਿਨਾਂ, ਤੇ ਪੁਜਾਰੀ ਕਹਿੰਦਾ ਪੁੱਤ ਦਾ ਸਰਜੂ ਮਾਂ ਬਿਨਾਂ। ਦੇਖੋ ਹੈ ਨਾ, ਦੇਖੋ ਇੱਕ ਪਾਸੜ ਗੱਲ, ਜਦ ਕਿ ਪੁੱਤ ਨੂੰ ਵੀ ਮਾਂ ਤੋਂ ਬਿਨਾਂ ਕੋਈ ਨਹੀਂ ਪੁੱਛਦਾ ਚਵਾਨੀ ਵੱਟੇ। ਫੇਰ ਦੇਖੋ ਦੂਜਾ ਵਰਤ ਬਣਾਇਆ, ਕਹਿੰਦੇ ਭੈਣ ਵਰਤ ਰੱਖੂਗੀ, ਕਾਹਦਾ? ਭਾਈ ਦੂਜ ਟਿੱਕਾ। ਕਾਹਤੇ ਰੱਖੂਗੀ? ਮੇਰਾ ਵੀਰ ਰਾਜੀ ਰਹੇ। ਹੁਣ ਭੈਣ ਵਰਤ ਰੱਖਦੀ ਹੈ ਵੀਰ ਰਾਜੀ ਰਹੇ, ਪਰ ਵੀਰ ਵਾਸਤੇ ਕੋਈ ਵਰਤ ਨਹੀਂ ਬਣਾਇਆ ਵੀ ਮੇਰੀ ਭੈਣ ਰਾਜੀ ਰਹੇ। ਇਹਦਾ ਮਤਲਬ ਕੀ ਦਿਖਾਉਣਾ ਚਾਹੁੰਦਾ ਪੁਜਾਰੀ? ਵੀ ਵੀਰ ਬਿਨਾਂ ਨਹੀਂ ਸਰਦਾ ਭੈਣ ਦਾ, ਵੀਰ ਦਾ ਭੈਣ ਬਿਨਾਂ ਸਰਜੂ, ਭੈਣ ਮਰਦੀ ਹੈ ਮਰਨ ਦੇ, ਇਹਦੀ ਸੁੱਖ ਮੰਗਣ ਦੀ ਕੋਈ ਲੋੜ ਨਹੀਂ।
ਇਹਦਾ ਮਤਲਬ ਇਹੀ ਹੋ ਗਿਆ, ਸਿੱਧ ਹੋ ਗਿਆ ਵੀ ਵਰਤ ਦਾ ਸੁੱਖ ਦੇ ਤੇ ਉਮਰ ਨਾਲ ਕੋਈ ਮਤਲਬ ਨਹੀਂ, ਤਾਂ ਤੁਹਾਨੂੰ ਨੀਵਾਂ ਝੁਕਾਇਆ ਹੋਇਆ। ਹੁਣ ਭੈਣ ਵਰਤ ਰੱਖਦੀ ਹੈ ਪਰ ਵੀਰ ਨਹੀਂ ਵਰਤ ਰੱਖਦਾ। ਵੀਰ ਵਾਸਤੇ ਕੋਈ ਵਰਤ ਨਹੀਂ ਬਣਾਇਆ, ਕਿਉਂਕਿ ਵਰਤ ਦਾ ਕੋਈ ਮਤਲਬ ਹੀ ਨਹੀਂ, ਉਹ ਤਾਂ ਪਹਿਲਾਂ ਸਮਝ ਹੀ ਲਿਆ ਤੁਸੀਂ। ਇੱਕ ਪਾਸੜ ਤੁਹਾਡੇ ਤੇ ਕਿ ਮਾਂ ਪੁੱਤ ਲਈ, ਭੈਣ ਭਰਾ ਲਈ ਵਰਤ ਰੱਖਦੀ ਹੈ, ਤੇ ਕਿਤੇ ਫਿਰ ਇਸਤਰੀ ਸੁਪਤਨੀ ਦੇ ਰੂਪ ਦੇ ਵਿੱਚ ਆਪਣੀ ਜੀਵਨ ਸਾਥੀ ਦੀ ਸੁੱਖ ਮੰਗਦੀ ਹੈ, ਕਰੂਏ ਦਾ ਵਰਤ ਰੱਖ ਕੇ, ਜੋ ਅੱਜ ਪਖੰਡ ਹੈ। ਤੇ ਭਾਈ ਵਾਸਤੇ ਕੋਈ ਵਰਤ ਨਹੀਂ ਬਣਾਇਆ ਵੀ ਮੇਰੇ ਘਰ ਵਾਲੀ ਰਾਜੀ ਰਹੇ। ਹੁਣ ਬੀਬੀ ਸੁੱਖ ਮੰਗਦੀ ਹੈ ਮੇਰਾ ਜੀਵਨ ਸਾਥੀ ਰਾਜੀ ਰਹੇ, ਤੇ ਭਾਈ ਵਾਸਤੇ ਕੋਈ ਵਰਤ ਨਹੀਂ ਬਣਾਇਆ ਵੀ ਮੇਰੀ ਜੀਵਨ ਸਾਥਣ ਰਾਜੀ ਰਹੇ। ਰਲ ਮਿਲ ਕੇ ਗੱਡੀ ਚੱਲਦੀ ਹੈ ਨਾ ਜੀਵਨ ਦੀ, ਬਰਾਬਰਤਾ ਹੀ ਹੈ ਨਾ ਇਸਤਰੀ ਪੁਰਸ਼, ਨਾ ਕੋਈ ਨਹੀਂ ਬਣਾਇਆ। ਤੂੰ ਸੋਚਿਆ ਕਦੇ ਤੁਸੀਂ? ਸੋਚੋ, ਵਿਚਾਰ ਕਰੋ ਤੁਸੀਂ। ਭਾਵੇਂ ਕਿ ਪਖੰਡ ਤੁਹਾਡੇ ਤੇ ਥੋਪਿਆ ਗਿਆ ਵਰਤਾਂ ਦਾ ਤੁਹਾਡੇ ਤੇ। ਇਸ ਕਰਕੇ ਸਮਾਜਿਕ ਪੱਖ ਨੂੰ ਸਮਝ ਲਿਆ ਵੀ ਇਹ ਤੁਹਾਨੂੰ ਮਰਦ ਪ੍ਰਧਾਨ ਸਮਾਜ ਨੇ ਨੀਵਾਂ ਝੁਕਾਇਆ ਹੋਇਆ ਹੈ, ਵੀ ਤੁਹਾਡਾ ਨਹੀਂ ਸਰਦਾ, ਮਾਂ ਦਾ ਨਹੀਂ ਸਰਦਾ ਪੁੱਤ ਬਿਨਾਂ, ਭੈਣ ਦਾ ਨਹੀਂ ਸਰਨਾ ਵੀਰ ਬਿਨਾਂ, ਤੇ ਇਸਤਰੀ ਦਾ ਨਹੀਂ ਸਰਨਾ ਆਪਦੇ ਘਰ ਵਾਲੇ ਬਿਨਾਂ, ਸੋਡੇ ਬਿਨਾਂ ਸਰਜੂ। ਇਹ ਦੱਸਿਆ ਹੋਇਆ, ਤੁਸੀਂ ਦੇਖ ਲਓ ਫਿਰ ਹੁਣ ਇਹ ਪਖੰਡ ਜਾਰੀ ਰੱਖਣਾ ਹੈ ਕਿ ਇਸ ਗੁਲਾਮੀ ਵਿੱਚੋਂ ਨਿਕਲਣਾ ਹੈ। ਇਹ ਤੁਹਾਡੇ ਮਨ ਦੇ ਵਿੱਚ ਇਹ ਗੁਲਾਮੀ ਬੈਠ ਗਈ ਤਾਂ ਤੇ ਇਸ ਕਰਕੇ ਇਹ ਰਿਹਾ ਜੀ ਆਪਣੇ ਪੱਖ ਸਮਝ ਲਿਆ ਨੂੰ ਛੱਡ ਦਿਓ। ਫਿਰ ਜੇ ਇੱਕ ਆਮ ਜਿਹਾ ਪੱਖ ਲੈਣਾ ਹੋਵੇ, ਆਮ ਜਿਹਾ ਪੱਖ ਦਾ ਭਾਵ ਸਮਝ ਕੇ ਮੈਂ ਕਈ ਵਾਰ ਨਾ ਹੱਸਦਾ ਕਹਿ ਦਿੰਦਾ ਬੀਬੀਆਂ ਨੂੰ, ਜਿਵੇਂ ਬਾਪ ਆਪਣੀ ਧੀ ਨੂੰ ਕਈ ਵਾਰੀ ਹੱਸਦਾ ਵੀ ਕੋਈ ਗੱਲ ਕਹੀ ਦਿੰਦਾ ਨਾ, ਪਿਓ ਧੀ ਵੀ ਹੱਸ ਹੀ ਲੈਂਦੇ ਆ ਨਾ। ਤੇ ਮੈਂ ਕਈ ਵਾਰ ਕਹਿ ਦਿੰਦਾ ਹੁੰਦਾ ਜਿਹੜੇ ਵਰਤ ਰੱਖ ਕੇ ਸਾਡੀਆਂ ਬੱਚੀਆਂ ਭੈਣਾਂ ਪਖੰਡ ਕਰਦੀਆਂ, ਉਹਨੂੰ ਫਿਰ ਕਹਿ ਦਿੱਤਾ ਜਾਂਦਾ ਵੀ ਧੀਏ ਤੂੰ ਤਾਂ ਕਹਿਣੀ ਹੈ ਵਰਤ ਹੈ, ਪਰ ਧੀਏ ਮੇਰਾ ਹਿਸਾਬ ਕਿਤਾਬ ਜਾਂ ਆਏਂ ਜੇ ਕਹਿੰਦਾ ਹੈ ਵੀ ਤੂੰ ਤਾਂ ਸਾਰੇ ਦਿਨਾਂ ਤੋਂ ਹੀ ਵੱਧ ਖਾ ਗਈ ਅੱਜ। ਹਾਂ, ਟਾਈਮ ਦਾ ਅੱਗਾ ਪਿੱਛਾ ਜਿਹਾ ਜ਼ਰੂਰ ਕਰ ਲਿਆ ਵੀ ਤੜਕੇ ਸੂਰਜ ਚੜ੍ਹਨ ਤੋਂ ਪਹਿਲਾਂ ਪਤੀਲੇ ਮਾਂਜ ਤੇ, ਦੁਪਹਿਰੇ ਗੱਪ ਕਹਾਣੀ ਸੁਣ ਕੇ ਫੇਰ ਪਤੀਲੇ ਮਾਂ ਆਪਣਾ ਸਿਓ ਕੇਲੇ ਮਾਂਜ ਤੇ, ਸ਼ਾਮ ਨੂੰ ਚੰਦ ਦੇਖ ਕੇ ਪਤੀਲੇ ਫੇਰ ਮਾਂਜ ਤੇ, ਸਾਰੇ ਦਿਨਾਂ ਤੋਂ ਵੱਧ ਖਾ ਗਈ, ਨਾਲੇ ਵਰਤੀ ਦੱਸਦੀ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਸਾਰੇ ਦਿਨਾਂ ਤੋਂ ਵੱਧ ਖਾ ਗਈ, ਅੱਜ ਸਾਰੇ ਦਿਨਾਂ ਤੋਂ ਵੱਧ ਖਾਧਾ, ਟਾਈਮ ਦਾ ਅੱਗਾ ਪਿੱਛਾ ਕਰ ਲਿਆ, ਮੈਂ ਮੰਨਦਾ।
ਅੱਗਾ ਪਿੱਛਾ ਜਿਹਾ ਕਰ ਲਿਆ। ਤੜਕੇ ਦਿਨ ਚੜ੍ਹਨ ਤੋਂ ਪਹਿਲਾਂ ਹੀ ਚੂਰੀ ਮਾਂਜਤੀ, ਦੁੱਧ 'ਚ ਫੇਵੀਆਂ, ਨਾਰੀਅਲ, ਉਹ ਐਟਮਾਂ ਹੀ ਬੜੀਆਂ ਅੱਜ ਤਾਂ। ਸੋਚੋ ਮਾਂ ਹੁਣ ਚੂਰੀ ਤੜਕੇ ਹੀ ਖਾ ਲਈ, ਭੁੱਖ ਕਿੱਥੇ ਲੱਗਣੀ ਹੈ ਫਿਰ। ਤੜਕੇ ਹੀ ਮਾਂਜ ਤੇ ਪਤੀਲੇ, ਤੜਕੇ ਕਹਿੰਦੇ ਮਾਂਜ ਦਿਓ ਪਤੀਲੇ ਛੇਤੀ ਨੇ ਖਾ ਕੇ। ਪਤੀਲੇ ਵੀ ਕਹਿੰਦੇ ਪਹਿਲਾਂ ਹੀ ਮਾਂਜਣੇ ਹੁੰਦੇ ਆ, ਕਿਤੇ ਸੂਰਜ ਨਾ ਚੜ੍ਹ ਜੇ। ਕਹਿੰਦੇ ਪਤੀਲੇ ਪਹਿਲਾਂ ਪਹਿਲਾਂ ਮਾਂਜਣੇ ਹੁੰਦੇ ਆ, ਕਹਿੰਦੇ ਪਤੀਲੇ ਮਾਂਜ ਤੇ। ਬਾਜ਼ਾਰਾਂ 'ਚ ਦੇਖ ਲਓ ਅੱਜ ਹੁਣ ਤਾਂ ਸਭ ਕੁਛ। ਤਾਂ ਤੇ ਦੇਖੋ ਕਿੱਡਾ ਪਖੰਡ, ਖਾ ਵੀ ਜਾਣਾ ਸਾਰੇ ਦਿਨਾਂ ਤੋਂ ਵੱਧ ਤੇ ਨਾਲੇ ਅਕੇ ਵਰਤ ਹੈ ਜੀ ਸਾਡਾ ਤਾਂ। ਹੋ ਗਿਆ ਨਾ, ਦੇਖੋ ਕਿੱਡਾ ਵੱਡਾ ਪਖੰਡ, ਖਾਣਾ ਸਾਰੇ ਦਿਨਾਂ ਤੋਂ ਵੱਧ, ਕਹਿਣਾ ਵਰਤ। ਇਸ ਕਰਕੇ ਇਹ ਪਹਿਲੀ ਗੱਲ ਵਰਤ ਪਖੰਡ, ਦੂਜੀ ਗੱਲ ਵਰਤ ਹੈ ਨਹੀਂ, ਸਿੱਧ ਹੋ ਗਿਆ ਨਾ। ਵਰਤ ਕਿੱਥੇ ਆ? ਵਰਤ ਤਾਂ ਹੈ ਨਹੀਂ, ਵਰਤ ਬਿਲਕੁਲ ਨਹੀਂ, ਟਾਈਮ ਦਾ ਅੱਗਾ ਪਿੱਛਾ ਕਰਕੇ ਛਕ ਲਿਆ। ਹਾਂ, ਅਸਲੀ ਵਰਤ ਤਾਂ ਇੱਕ ਰਮਜ ਦੇਵਾਂ ਇਤਿਹਾਸਕ ਹੁਣ, ਇੱਕ ਅਸਲੀ ਵਰਤ ਹੁੰਦਾ ਉਹ ਵੀ ਕਿਤੇ ਰੱਖਣਾ ਪੈ ਜੇ ਤਾਂ ਰੱਖੋ। ਦੂਜਾ ਪਾਸਾ ਆਉਣ ਲੱਗਿਆ ਮੈਂ ਹੁਣ, ਕਿਹੜਾ? ਸਿਦਕ ਦਾ ਵਰਤ। ਭਾਵ ਕਿ ਜ਼ਿੰਦਗੀ 'ਚ ਕਈ ਵਾਰ ਕੋਈ ਐਸਾ ਹਾਲਾਤ ਬਣ ਜਾਂਦਾ ਹੈ, ਭੁੱਖ ਤੋਂ ਘਬਰਾਉਣਾ ਨਹੀਂ ਚਾਹੀਦਾ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਵੇਂ ਕਿ ਇੱਕ ਅਸਲੀ ਵਰਤ ਰੱਖਿਆ, ਅਸਲੀ ਵਰਤ, ਅਸਲੀ ਸਿਦਕ ਦਾ ਕਹਿਣ ਦਾ ਭਾਵ ਕਿਹੜਾ? ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਰੱਖਿਆ ਸੀਗਾ ਅੰਮ੍ਰਿਤਧਾਰੀ ਸਿੰਘਣੀਆਂ ਨੇ ਵਰਤ। ਸੁਣਿਓ ਬੀਬੀਓ, ਕਿਵੇਂ ਰੱਖਿਆ ਪਤਾ ਹੈ? ਸ਼ਾਮ ਨੂੰ ਪਤਾ ਕੀ ਮਿਲਦਾ ਸੀ? ਸਾਰਾ ਦਿਨ ਤਾਂ ਚੱਕੀ ਚੱਲਦੀ ਸੀ ਨਾ, ਪਿਛਲੇ ਵਾਰ ਦਾਸ ਇੱਥੇ ਇਤਿਹਾਸ ਸੁਣਾ ਕੇ ਗਿਆ ਸੀ। ਸ਼ਾਮ ਨੂੰ ਮਿਲਦਾ ਸੀ ਖੰਨਾ ਪ੍ਰਸ਼ਾਦਾ, ਭਾਵ ਅੱਧੀ ਰੋਟੀ। ਕਈ ਨਾ ਸਿਦਕ ਵਾਲੀਆਂ ਭੈਣਾਂ ਆਪਣਾ ਅੱਧਾ ਪ੍ਰਸ਼ਾਦਾ ਕਿਸੇ ਬੱਚੇ ਵਾਲੀ ਭੈਣ ਨੂੰ ਦੇ ਦਿੰਦੀਆਂ, ਲੈ ਭੈਣੇ ਮੇਰੇ ਵਾਲਾ ਅੱਧਾ ਪ੍ਰਸ਼ਾਦਾ ਵੀ ਤੂੰ ਛਕ ਲਾ, ਕਿਉਂਕਿ ਤੈਂ ਬੱਚੇ ਨੂੰ ਦੁੱਧ ਪਿਲਾਉਣਾ ਹੋਊਗਾ। ਆਪ ਪਾਣੀ ਦੀ ਘੁੱਟ ਭਰ ਕੇ ਸ਼ੁਕਰਾਨਾ ਕਰ ਲਿਆ, ਪਰਵਾਹ ਨਹੀਂ ਮੰਨੀ, ਆਪਦਾ ਅੱਧਾ ਪ੍ਰਸ਼ਾਦਾ ਵੀ ਕਿਸੇ ਬੱਚੇ ਵਾਲੀ ਬੀਬੀ ਨੂੰ ਦੇਤਾ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਆਹ ਰੱਖਿਆ ਸੀ ਬੀਬੀ ਉਹ ਵਰਤ, ਇਹ ਸਿਦਕ ਦਾ ਵਰਤ ਸੀ। ਡੋਲੀਆਂ ਨੇ ਵੀ ਮੈਂ ਹਾਂ ਅੱਧੀ ਰੋਟੀ ਮਿਲੀ ਹੈ ਵੀ ਕਿਸੇ ਨੂੰ ਦੇ, ਹਾਂ ਆਪਣੇ ਨਾਲ ਅੱਧਾ ਪ੍ਰਸ਼ਾਦਾ ਵੀ ਕਿਸੇ ਬੱਚੇ ਵਾਲੀ ਭੈਣ ਨੂੰ ਦੇਤਾ, ਵੀ ਅੱਧੀ ਰੋਟੀ ਨਾਲ ਕੀ ਬਣਨਾ ਹੈ, ਤੇ ਅੱਗੇ ਬੱਚੇ ਨੂੰ ਦੁੱਧ ਵੀ ਪਿਲਾਉਣਾ ਹੈ। ਹਾਲੇ ਮੇਰੇ ਵਾਲਾ ਅੱਧਾ ਪ੍ਰਸ਼ਾਦਾ ਵੀ ਤੂੰ ਛਕ ਲਾ। ਇਤਿਹਾਸ ਪੜ੍ਹ ਕੇ ਦੇਖੋ, ਆਹ ਰੱਖਿਆ ਸੀ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਵਰਤ ਬੀਬੀਆਂ ਨੇ। ਸਿਦਕ ਦਾ ਵਰਤ ਭਾ ਭੁੱਖ ਤੋਂ ਘਬਰਾਈਆਂ ਨਹੀਂ। ਤੇ ਅੱਜ ਸਾਡੀਆਂ ਧੀਆਂ ਕਿਹੋ ਜਿਹੇ ਵਰਤ ਰੱਖਦੀਆਂ ਫਿਰਦੀਆਂ, ਚੂਰੀ ਖਾ ਲਈ, ਫੇਵੀਆਂ ਖਾ ਲਈਆਂ, ਸਿਓ ਖਾ ਲਏ, ਕੇਲੇ ਖਾ ਲਏ, ਪਤੀਲੇ ਮੈਂ ਵਰਤ ਲਏ, ਇਹ ਵਰਤ ਹੈ ਕੋਈ? ਇਹ ਇਹ ਪਖੰਡਵਾਦ।
ਭਾਵ ਕਿ ਕਿਤੇ ਇੱਦਾਂ ਸਿਦਕ ਦਾ ਵਰਤ ਰੱਖਣਾ ਪੈ ਜੇ, ਉਹ ਤਾਂ ਠੀਕ ਹੈ, ਭਾਵ ਭੁੱਖ ਤੋਂ ਘਬਰਾਈਏ ਨਾ, ਕਿਤੇ ਕੋਈ ਐਸਾ ਹਾਲਾਤ ਬਣ ਜਾਵੇ। ਇਹ ਸਾਡੇ ਲਈ ਵੀ ਸਿੱਖਿਆ, ਸਾਰਿਆਂ ਲਈ। ਆ ਦੇਖਿਆ ਕਿਸੇ ਸਿੰਘ ਹੁੰਦੇ ਜੇ ਕੁਝ ਵੀ ਛਕਣ ਵਾਸਤੇ ਨਾ ਮਿਲਿਆ ਨਾ, ਪੱਤੇ ਸੂਤ ਕੇ ਛਕ ਲੈਂਦੇ। ਕੋਈ ਸਿੰਘ ਦੂਜਾ ਮਿਲਿਆ, ਪੁੱਛਿਆ ਆਪਸ 'ਚ ਮਿਲੇ, ਹੋਰ ਬਈ ਸਿੰਘ ਸਾਹਿਬ ਕੀ ਹਾਲ ਹੈ? ਫਿਰ ਕਹਿੰਦਾ ਚੜ੍ਹਦੀ ਕਲਾ ਹੈ। ਹੋਰ ਕੀ ਛਕਿਆ? ਕਹਿੰਦਾ ਪਤਾ ਜੇ ਪੂਰੀਆਂ ਛਕ ਲਈਆਂ। ਦਰਖਤਾਂ ਦੇ ਪੱਤੇ ਸੂਤ ਕੇ ਖਾ ਕੇ ਕਹਿੰਦੇ ਸੀ ਪੂਰੀਆਂ ਛਕ ਲਈਆਂ, ਚੜ੍ਹਦੀ ਕਲਾ ਹੈ। ਬੋਲੋ ਸਤਨਾਮ। ਸੋ ਨਾ ਵੀ ਪ੍ਰਸ਼ਾਦਾ ਕੁਛ ਵੀ ਨਾ ਮਿਲਿਆ, ਫਿਰ ਕਹਿੰਦੇ ਪੁੱਛਿਆ ਕਿ ਨੇ, ਮੰਨ ਲਓ ਭੁੱਖ ਹੀ ਹੈ, ਪੱਤੇ ਵੀ ਨਹੀਂ ਮਿਲੇ ਮੰਨ ਲਓ, ਤੇ ਪੁੱਛਿਆ ਵੀ ਸਿੰਘ ਸਿੰਘਾ ਕੀ ਹਾਲ ਹੈ? ਕਹਿੰਦਾ ਚੜ੍ਹਦੀ ਕਲਾ ਹੈ। ਕੀ ਛਕਿਆ? ਕਹਿੰਦੇ ਲੰਗਰ ਮਸਤਾਨੇ ਆ, ਫਾਕੇ ਕੜਾਕੇ ਹੈ। ਬੋਲੇ ਦੇਖੋ, ਲੰਗਰ ਮਸਤਾਨੇ ਆ, ਫਾਕੇ ਕੜਾਕੇ ਹੈ। ਲੱਗਦਾ ਜਦੋਂ ਪਤਾ ਮਾਰੋ ਕੀ ਹੋਇਆ, ਫਾਕੇ ਕੜਾਕੇ। ਐ ਨਹੀਂ ਕਹਿੰਦੇ ਮਰ ਗਏ ਹੋਏ ਭੁੱਖੇ ਅੱਜ ਤੱਕ, ਕਹਿੰਦਾ ਫਾਕੇ ਕੜਾਕੇ ਆ ਸਿੰਘਾਂ ਦੇ, ਲੰਗਰ ਮਸਤਾਨੇ ਆ। ਦੇਖਿਆ, ਇਹ ਆ ਜੀਵਨ। ਤੇ ਅੱਜ ਅਸੀਂ ਕਿੱਥੇ ਆ ਗਏ? ਅੱਜ ਅਸੀਂ ਕਿਹੜੇ ਕਿਹੜੇ ਤਲ ਦੇ ਉੱਤੇ ਆ ਗਏ? ਕਾਰਨ ਕੀ ਬਣਿਆ? ਬਸ ਇੱਕੋ ਹੀ, ਟੁੱਟ ਗਏ ਨਾ ਗੁਰੂ ਗਿਆਨ ਨਾਲੋਂ। ਮੱਥਾ ਤਾਂ ਟੇਕਦੇ ਹਾਂ ਅੱਜ ਵੀ ਗੁਰੂ ਗ੍ਰੰਥ ਸਾਹਿਬ ਨੂੰ, ਪਰ ਗੁਰੂ ਗ੍ਰੰਥ ਸਾਹਿਬ ਦੀ ਜੋ ਬਾਣੀ ਦੀ ਵਿਚਾਰਧਾਰਾ, ਇਹਨੂੰ ਸਮਝ ਕੇ ਮੰਨਦੇ ਨਹੀਂ ਨਾ। ਗੜਬੜ ਇੱਥੋਂ ਹੋ ਗਈ ਬਸ ਸਾਰੀ। ਚਲੋ ਇਸ ਕਰਕੇ ਇਹ ਹੋਰ ਭੈਣਾਂ ਨੂੰ ਦੱਸੋ ਤੁਸੀਂ ਵੀ ਕੀ ਬਕਵਾਸ ਤੁਸੀਂ ਸੁਣ, ਠੀਕ ਹੈ। ਕੁਝ ਜਾਗਰਤ ਬੀਬੀਆਂ ਜਿਹੜੀਆਂ ਅੱਜ ਆਈਆਂ, ਮੈਨੂੰ ਪਤਾ ਇਹਨਾਂ ਨੇ ਤਾਂ ਪਖੰਡ ਨਹੀਂ ਕੀਤਾ ਹੋਣਾ ਕਰੂਏ ਦਾ, ਪਰੂ ਵਾਲੇ ਤਾਂ ਆਈਆਂ ਨਹੀਂ ਮੈਨੂੰ ਲੱਗਦਾ ਅੱਜ। ਹਾਂ, ਉਹ ਤਾਂ ਕੱਲ੍ਹ ਨੂੰ ਆਉਣਗੀਆਂ ਨਾ। ਚਲੋ ਇਹ ਤੁਸੀਂ ਦੱਸਿਆ ਕਰੋ ਗਾਹਾਂ। ਸੋ ਜਿਨ੍ਹਾਂ ਨੇ ਜਿਨ੍ਹਾਂ ਇਹ ਸਾਡੀਆਂ ਧੀਆਂ ਨੇ, ਭੈਣਾਂ ਨੇ ਪਖੰਡ ਨਹੀਂ ਕੀਤਾ, ਉਹਨਾਂ ਨੂੰ ਮੁਬਾਰਕ ਦਿੰਦਾ। ਚਲੋ ਜੇ ਕਿਸੇ ਬੱਚੀ ਨੇ ਪਖੰਡ ਕੀਤਾ, ਚਲੋ ਫਿਰ ਵੀ ਉਹ ਆ ਗਈ ਸੁਣਨ, ਤਾਂ ਅੱਗੇ ਤੋਂ ਇਹ ਪਖੰਡ ਨਾ ਕਰੋ। ਤੇ ਇਹ ਅੱਗੇ ਦੇ ਅੱਗੇ ਤੁਸੀਂ ਦੱਸਿਆ ਕਰੋ ਵੀ ਇਹ ਕਹਾਣੀ ਦੀ ਚੀਰ ਫਾੜ ਕਰੋ ਤਾਂ ਸਾਰਾ ਗੱਪ ਹੈ। ਰਹੋ ਵਿਚਾਰ। ਇੱਦਾਂ ਹਰ ਪੱਖ ਤੇ ਦਾਸ ਨੇ ਤੁਹਾਨੂੰ ਇਹ ਦੱਸਤਾ, ਹਰ ਪੱਖ ਨੂੰ ਰੱਖਿਓ, ਕੱਲਾ ਕਹਾਣੀ ਨਹੀਂ। ਗੁਰਬਾਣੀ ਦਾ ਪੱਖ ਕੀ ਹੈ, ਚੰਦਰਮਾ ਕੀ ਚੀਜ਼ ਹੈ, ਤੇ ਫਿਰ ਨਾਲ ਨਾਲ ਆਪਾਂ ਸਮਾਜਿਕ ਪੱਖ ਲੈ ਲਿਆ ਸੀ ਵੀ ਥੋਪੇ ਗਏ ਵਰਤ ਤੁਹਾਡੇ ਉੱਤੇ। ਫਿਰ ਚੌਥਾ ਆਪਾਂ ਕਹਾਣੀ ਦੀ ਚੀਰ ਫਾੜ ਵੀ ਕਰ ਲਈ। ਚਾਰ ਚੁਫੇਰੋਂ ਸਾਰਾ ਪਖੰਡੀ ਪਖੰਡ ਹੈ। ਰਹੋ ਵਿਚਾਰ। ਤਾਂ ਤੇ ਹਾਂਜੀ ਤਿੰਨ ਨੁਕਤੇ ਹੋ ਗਏ। ਚੌਥਾ ਨੁਕਤਾ ਇੱਕ ਹੋਰ ਲੈ ਲਈਏ ਸੰਖੇਪ 'ਚ, ਕਿਉਂ ਕੱਲ੍ਹ ਨੂੰ ਫਿਰ ਆਪਾਂ ਕਿਸੇ ਹੋਰ ਸਬਜੈਕਟ ਤੇ ਗੱਲ ਕਰਾਂਗੇ। ਉਹ ਕੀ ਹੈ? ਦੀਵਾਲੀ। ਹਾਂਜੀ, ਦੀਵਾਲੀ ਦੇ ਨਾਲ ਸਾਡਾ ਕੋਈ ਸੰਬੰਧ ਨਹੀਂ। ਇਹ ਕਈਆਂ ਨੂੰ ਸਮਝ ਨਹੀਂ ਆਈ, ਕੈਲੰਡਰ ਤੇ ਵੀ ਅਸੀਂ ਲਿਖਿਆ ਹੋਇਆ, ਮੈਨੂੰ ਫੋਨ ਵੀ ਗਏ ਸੀ, ਕਹਿੰਦੇ ਆਹ ਕੀ ਗੱਲ ਭਾਈ ਸਾਹਿਬ ਜੀ, ਅੰਮ੍ਰਿਤਸਰ ਦੀ ਦੀਵਾਲੀ ਤਾਂ ਮਸ਼ਹੂਰ ਹੈ, ਤੁਸੀਂ ਆਹ ਕੈਲੰਡਰ ਦੇ ਵਿੱਚ ਹੋਰ ਹੀ ਲਿਖਤਾ। ਮੈਨੂੰ ਕਹਿੰਦੇ, ਮੈਂ ਕਿਹਾ ਸੱਜਣੋ ਇਹ ਬ੍ਰਾਹਮਣੀਕਰਨ ਹੋਇਆ ਇਤਿਹਾਸ ਦਾ ਸਾਡੇ ਦਾ। ਕੱਲ੍ਹ ਨੂੰ ਕਹਿਣਗੇ ਜੀ ਹਜ਼ੂਰ ਸਾਹਿਬ ਦੁਸਹਿਰਾ ਮਨਾਇਆ ਜਾਂਦਾ, ਤੁਸੀਂ ਐਵੇਂ ਨਿੰਦੀ ਜਾਂਦੇ ਹੋ, ਪੱਟੀ ਜਾਂਦੇ ਹੋ, ਕਹਿਣ ਕਹਿਣਗੇ ਨਾ। ਸੋਚੋ ਜ਼ਰਾ, ਜੋ ਰੱਖੜੀ ਦੀ ਗੱਲ ਕਰਾਂਗੇ ਕਹਿੰਦੇ ਲੈ ਇਹ ਤਾਂ ਰੱਖੜ ਪੁੰਨਿਆਂ ਦਾ ਮੇਲਾ ਤਾਂ ਬਕਾਲੇ ਲੱਗਦਾ, ਤੁਸੀਂ ਐਵੇਂ ਕੱਟੀ ਜਾਂਦੇ ਹੋ, ਐਂ ਕਹਿਣਗੇ ਨਾ। ਇਹ ਬ੍ਰਾਹਮਣੀਕਰਨ ਸਾਡੇ ਇਤਿਹਾਸ ਦਾ।
ਇਹ ਬ੍ਰਾਹਮਣੀਕਰਨ ਹੈ। ਅਸਲ ਵਿੱਚ ਕੀ ਹੈ, ਦੀਵਾਲੀ ਸਾਡਾ ਬੰਦੀ ਛੋੜ ਦਿਵਸ ਕਹਿ ਸਕਦੇ ਹਾਂ। ਇਹਦਾ ਅਸਲੀ ਕੀ, ਚਲੋ ਵੈਸੇ ਤਾਂ ਕਈ ਇਤਿਹਾਸਕਾਰ ਕਹਿੰਦੇ ਨੇ ਵੀ ਇਸ ਦਿਨ ਨਹੀਂ ਆਏ ਸੀਗੇ ਹਰਗੋਬਿੰਦ ਸਾਹਿਬ ਜੀ, ਫਰਕ ਹੈ। ਚਲੋ ਮੰਨ ਲਓ ਵੀ ਇਹ ਰਲ ਗੱਡ ਕਰ ਹੀ ਦਿੱਤਾ, ਚਲੋ ਵੀ ਇਸੇ ਦਿਨ ਹੀ ਆਏ ਸੀ ਜੀ ਛੇਵੇਂ ਪਾਤਸ਼ਾਹ ਗਵਾਲੀਅਰ ਦੇ ਕਿਲੇ 'ਚੋਂ, ਚਲੋ ਕਹਿ ਕਹਿ ਤਾਂ ਚੱਲ ਮੰਨ ਲਓ, ਚਲੋ ਮੰਨ ਲਓ ਫਿਰ ਇਸ ਗੱਲ ਦੇ ਉੱਤੇ ਉਹ ਤਾਂ ਤਵਾਰੀਖ ਦੀਆਂ ਖੋਜਾਂ ਹੋਣੀਆਂ ਈਸਵੀ ਸਨ ਸਾਰੇ, ਚਲੋ ਇੱਦਾਂ ਹੀ ਮੰਨ ਲਓ ਵੀ ਸਾਡਾ ਤਾਂ ਇਹ ਬੰਦੀ ਛੋੜ ਦਿਵਸ ਹੈ, ਚਲ ਇੱਦਾਂ ਸਮਝ ਲਓ। ਇਸ ਦਿਨ ਤੇ ਅਸੀਂ ਕੀ ਕਰਨਾ ਹੈ? ਬਾ ਵਿਚਾਰਾਂ ਕਰਨੀ ਹੈ ਇਕੱਠੇ ਹੋ ਕੇ ਵੀ ਸਾਨੂੰ ਬੰਧਨ ਬੜੇ ਪੈ ਗਏ, ਅਸੀਂ ਪਖੰਡ ਵਿੱਚ ਡਿੱਗ ਪਏ, ਕੌਮੀਅਤ ਸਾਡੀ ਬੜੀ ਕਮਜ਼ੋਰ ਪੈ ਗਈ, ਜਿੱਥੋਂ ਸਾਨੂੰ ਗੁਰੂ ਨੇ ਕੱਢਿਆ ਸੀ ਜਾਤੀਵਾਦ ਦੇ ਗੰਦ ਸੀ ਉੱਥੇ ਡਿੱਗ ਪਏ, ਅਸੀਂ ਗੁਰੂ ਕੇ ਸਿੱਖ ਨਹੀਂ ਰਹੇ, ਅਸੀਂ ਇੱਕ ਕੌਮ ਨਹੀਂ ਰਹੇ, ਅਸੀਂ ਉਹੀ ਬਣ ਗਏ ਰਵਿਦਾਸੀਐ, ਰਾਮਗੜ੍ਹੀਐ, ਜੱਟ ਹੈ, ਭੱਪ ਹੈ, ਝਿਉਰ ਨਾਈ ਛੀਂਬੈ, ਡੋਡੀ ਉਮਜ ਭਗਤ ਵੀ ਵੰਡ ਲਏ। ਇਹ ਸਾਡੀ ਕੌਮੀਅਤ ਹੈ ਜਿਹੜੀ ਖਿੰਡ ਗਈ, ਇਹ ਕਮਜ਼ੋਰ ਪੈ ਗਈ। ਜਿਸ ਜਾਤੀਵਾਦ ਚੋਂ ਕੱਢਿਆ ਸਾਨੂੰ ਉੱਥੇ ਅਸੀਂ ਫੇਰ ਡਿੱਗ ਪਏ। ਕਿਵੇਂ ਨਿਕਲੀਏ, ਵਿਚਾਰਾਂ ਕਰੋ, ਸਿਰ ਜੋੜੋ, ਬੈਠੋ। ਸਾਡੇ ਵਿੱਚ ਕੌਮੀਅਤ ਕਿਵੇਂ ਪੈਦਾ ਹੋਵੇ, ਹੋਰ ਕਿੰਨੇ ਬੰਧਨ ਸਾਨੂੰ ਪੈ ਚੁੱਕੇ ਐ, ਕਿਵੇਂ ਅੱਜ ਸਾਡੇ 'ਚ ਵਿਕਾਊ ਮਾਲ ਬਣ ਚੁੱਕਿਆ ਹੈ, ਕਿਵੇਂ ਕੌਮ ਦੇ ਵਿਦਵਾਨ ਕਹਾਉਣ ਵਾਲੇ ਅੱਜ ਵਿਕਾਊ ਮਾਲ ਬਣ ਚੁੱਕੇ ਹੈ, ਯੂਨੀਵਰਸਿਟੀਆਂ ਦੇ ਪੀ ਐਚ ਡੀ ਕਹਾਉਣ ਵਾਲੇ, ਵਿਰਲਿਆਂ ਨੂੰ ਛੱਡ ਕੇ ਸਾਰੇ ਨਹੀਂ ਮੈਂ ਕਹਿੰਦਾ, ਵਿਕਾਊ ਮਾਲ ਬਹੁਤ ਹੋ ਚੁੱਕਿਆ ਹੈ। ਜਿਸ ਕੌਮ ਦੇ ਆਗੂ, ਜਿਸ ਕੌਮ ਦੇ ਵਿਦਵਾਨ, ਜਿਸ ਕੌਮ ਦੇ ਜਥੇਦਾਰ ਵਿਕਾਊ ਹੋ ਜਾਣ, ਉਹਦਾ ਕੀ ਬਣਨਾ ਹੈ? ਵਿਚਾਰਾਂ ਕਰੋ ਬੈਠ ਕੇ। ਇਹ।